ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੀਓ ਸਿਮ ਪੋਰਟ ਕਰਨ ਦਾ ਕੀਤਾ ਐਲਾਨ, ਜੀਓ ਦੇ ਬਾਈਕਾਟ ਦੀ ਅਪੀਲ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਚਮਕੌਰ ਸਿੰਘ, ਬਲਾਕ ਪ੍ਰਧਾਨ ਬਲੌਰ ਸਿੰਘ ਛੰਨਾ ਅਤੇ ਜਰਨੈਲ ਸਿੰਘ ਬੱਦਰਾ ਵੱਲੋਂ ਜੀਓ ਸਿਮ ਬਾਈਕਾਟ ਕਰਨ ਦਾ ਐਲਾਨ ਕੀਤਾ। ਇਸ ਦੇ ਨਾਲ ਨਾਲ ਉਹਨਾਂ ਨੇ ਕਿਸਾਨਾਂ ਨੂੰ ਜੀਓ ਸਿਮ ਪੋਰਟ ਕਰਕੇ ਜੀਓ ਦੇ ਸਿਮ ਵਰਤਣੇ ਬੰਦ ਕਰਨ ਦੀ ਅਪੀਲ ਕੀਤੀ ਗਈ। ਆਪਾਂ ਸੁਣਦੇ ਹਾਂ ਕਿਸਾਨਾਂ ਦੀ ਜ਼ੁਬਾਨੀ।
ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ, ਜ਼ਿਲ੍ਹਾ ਜਨਰਲ ਸਕੱਤਰ ਜਰਨੈਲ ਸਿੰਘ ਬਦਰਾ। ਸਾਡੀ ਸੂਬੇ ਵੱਲੋਂ ਇਹ ਕਾਲ ਹੈ ਜੀ ਵੀ ਆਪਾਂ ਜਿਹੜੇ ਜੀਓ ਦੇ ਟਾਵਰ ਹੈ, ਨਾ ਉਹ ਭੰਨਣੇ ਹੈ, ਨਾ ਉਹਨਾਂ ਦਾ ਕੋਈ ਕਨੈਕਸ਼ਨ ਕੱਟਣਾ ਹੈਗਾ। ਅਸੀਂ ਤਾਂ ਉਹਨਾਂ ਦੇ ਜਿਹੜੇ ਜੀਓ ਦੇ ਸਿਮ ਹੈ, ਉਹ ਸਿਮ ਬਾਈਕਾਟ ਕਰਨੇ ਹੈ, ਕਿਉਂਕਿ ਜਿਹੜੀ ਆ ਹੁਣ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ, ਇਹਦੇ ਨਾਲ ਸਾਡੇ ਬੱਚਿਆਂ ਦੀ ਪੜ੍ਹਾਈ ਤੇ ਅਸਰ ਪਊਗਾ। ਅਸੀਂ ਰੋਜ਼ਾਨਾ ਹੀ ਆਪਦੀਆਂ ਸਟੇਜਾਂ ਤੋਂ ਅਨਾਉਂਸਮੈਂਟ ਕਰਦੇ ਹਾਂ ਕਿ ਜਿਹੜੇ ਜੀਓ ਦੇ ਸਿਮ ਹੈ, ਉਹਨਾਂ ਨੂੰ ਭਰਾਵੋ ਰਿਵਰਟ ਕਰਾ ਲਓ, ਯਾਨੀ ਬਦਲਾ ਲਓ। ਉਹ ਚਾਹੇ ਆਈਡੀਆ 'ਚ ਬਦਲਾ ਲਓ, ਚਾਹੇ ਏਅਰਟੈਲ 'ਚ ਬਦਲਾ ਲਓ, ਚਾਹੇ BSNL 'ਚ ਬਦਲਾ ਲਓ, ਉਹ ਬਦਲਾਉਣੇ ਜ਼ਰੂਰੀ ਹੈ। ਪਰ ਜਿਹੜੇ ਸਾਡਾ ਤਾਂ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਕੋਈ ਕਾਰੋਬਾਰ ਹੈ, ਉਹਨਾਂ ਦਾ ਘਿਰਾਓ ਜਾਰੀ ਹੈ। ਜਿਵੇਂ BJP ਦੇ ਆਗੂ ਹੈ, ਉਹਨਾਂ ਦਾ ਘਿਰਾਓ ਜਾਰੀ ਹੈ। ਸਾਡਾ ਰਿਲਾਇੰਸ ਜੇ ਟਾਵਰ ਨੇ ਭੰਨਣ ਦਾ ਕੋਈ ਨਹੀਂ, ਹੁੱਲੜਬਾਜ਼ ਆ ਜਿਹੜੇ ਆਪ ਮੁਹਾਰੇ ਚੱਲਦੇ ਆ। ਅਸੀਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਦੀ ਪੜ੍ਹਾਈ ਦਾ ਖਿਆਲ ਰੱਖਦੇ ਹੋਏ ਇਹ ਟਾਵਰਾਂ ਨੂੰ ਜਿਹੜਾ ਕਨੈਕਸ਼ਨ ਹੈ ਨਾ ਕੱਟੀਏ। ਪਹਿਲਾਂ ਆਪਣੇ ਪਿੰਡ ਵਿੱਚ ਅਨਾਉਂਸਮੈਂਟਾਂ ਕਰੀਏ ਕਿ ਜਿਹੜੇ ਟਾਵਰ ਹੈ, ਇਹਨਾਂ ਦੇ ਜੀਓ ਸਿਮ ਹੈ, ਇਹ ਜੀਓ ਸਿਮ ਸਾਨੂੰ ਬਦਲਾਉਣੇ ਚਾਹੀਦੇ। ਦੇਖੋ ਜੀ, ਜਿਹੜੇ ਜਾਗਰਤ ਕਿਸਾਨ ਹੈ, ਜਿਹੜੇ ਸਾਡੇ ਜਥੇਬੰਦੀਆਂ ਨਾਲ ਸੰਬੰਧਿਤ ਕਿਸਾਨ ਨੇ, ਉਹ ਅਜਿਹੀ ਹੁੱਲੜਬਾਜ਼ੀ ਨਹੀਂ ਕਰਨਗੇ। ਉਹਨਾਂ ਤੋਂ ਜਿਹੜੇ ਹੋਰ ਘੜੰਮ ਚੌਧਰੀ ਆ, ਉਹ ਕਹਿ ਕੇ ਕਰਾ ਰਹੇ ਨੇ ਵੀ ਤੁਸੀਂ ਘੋਲ ਨੂੰ ਫੇਲ ਕਰਨ ਦੇ ਬਾਰੇ ਜਿਹੜੇ ਜੀਓ ਟਾਵਰ ਹੈ, ਉਹਨਾਂ ਦੇ ਕਨੈਕਸ਼ਨ ਕੱਟ ਦਿਓ, ਉਹਨਾਂ ਨੂੰ ਭੰਨ ਦਿਓ, ਉਹਨਾਂ ਨੂੰ ਤੋੜ ਦਿਓ। ਪਰ ਜਥੇਬੰਦੀਆਂ ਇਹ ਬਿਲਕੁਲ ਨਹੀਂ ਰੱਖਦੇ, ਜਵਾਕਾਂ ਦੇ ਬਾਅਦ ਬੱਚਿਆਂ ਦਾ ਭਵਿੱਖ ਨੂੰ ਖਿਆਲ 'ਚ ਰੱਖਦੀਆਂ ਨੇ। ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਕਿ ਟਾਵਰ ਤੁਸੀਂ ਭੰਨ ਦਿਓ।
ਧਰਨਾ ਚੱਲ ਰਿਹਾ ਸ਼ਾਂਤਮਈ ਨਾਲ, 3 ਮਹੀਨਿਆਂ ਤੋਂ ਹੋ ਗਿਆ। ਅਸੀਂ ਇਹਨਾਂ ਨੂੰ ਕਿਹਾ ਹੋਏਗਾ ਵੀ ਆਹ ਅਸੀਂ ਜਿੰਨਾ ਚਿਰ ਸਾਡਾ ਕੋਈ ਫੈਸਲਾ ਨਹੀਂ ਹੁੰਦੇ, ਜਿਹੜੇ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ, ਜਿੰਨਾ ਚਿਰ ਸਾਡਾ ਇਹ ਧਰਨਾ ਚੱਲੂਗਾ, ਅਸੀਂ ਓਨਾ ਚਿਰ ਕਿਸੇ ਦੀ ਪਰਚੀ ਚਾਹੇ ਫਾਸਟੈਗ ਆ, ਅਸੀਂ ਉਹ ਪੈਸੇ ਨਹੀਂ ਕੱਟਣ ਦੇਵਾਂਗੇ। ਅਸੀਂ ਉਹਦਾ ਵਿਰੋਧ ਕਰਾਂਗੇ, ਪਰ ਅਸੀਂ ਕੋਈ ਭੰਨ ਤੋੜ ਅੱਜ ਤੱਕ ਨਾ ਕਰੀ ਆ ਨਾ ਕਰਾਂਗੇ। ਪਰ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜੇ ਕੋਈ ਫਾਸਟੈਗ ਚਲਾਉਣਗੇ ਤਾਂ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਤਾਂ ਇਹ ਜਿਹੜੇ ਟੂਲ ਪਲਾਜ਼ਾ ਨੇ ਇਹ ਜ਼ਿੰਮੇਵਾਰ ਹੋਣਗੇ, ਕਿਉਂਕਿ ਫਿਰ ਸਾਨੂੰ ਜਾਂਦੀ ਹਾਰ ਨੂੰ ਕਿਤੇ ਹੱਦ ਨੂੰ ਕਿਤੇ ਇਹਦੀਆਂ ਤਾਰਾਂ ਨਾ ਕੱਟਣੀਆਂ ਪੈਣਾ, ਵੀ ਇਹ ਉਹਦਾ ਬੰਦ ਰੱਖਣਾ, ਕਿਉਂਕਿ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਹੈਗਾ ਦਿੱਲੀ ਵਿਖੇ ਵੀ ਚੱਲ ਰਿਹਾ, ਉਰੇ ਵੀ ਟੂਲ ਪਲਾਜ਼ਾ ਚੱਲ ਰਿਹਾ ਹੈਗਾ। ਕਿਉਂਕਿ ਅੱਜ ਤੱਕ ਜਿਹੜੀ ਸਾਡੇ ਜਥੇਬੰਦੀ ਹੈ, ਜਾਬਤੇ ਵਾਲੀ ਜਥੇਬੰਦੀ ਆ, ਜਾਬਤੇ 'ਚ ਹੀ ਰਹਿਣਾ ਇਹ ਪਸੰਦ ਕਰਦੀ ਆ ਵੀ ਇਹ ਹੁੱਲੜਬਾਜ਼ੀ ਨਾ ਇਹ ਕਰਨ ਦੇਵੇ, ਨਾ ਇਹ ਕਰੇ। ਕਿਉਂਕਿ ਅਸੀਂ ਇਹੀ ਵਾਰ-ਵਾਰ ਕਹਿੰਦੇ ਆ ਵੀ ਜਿਹੜੇ ਫਾਸਟੈਗ ਅੱਜ ਇਹਨਾਂ ਨੇ ਵਿੱਚ ਦੀ ਚਲਾਏ ਸੀ, ਵੀ ਇਹਨਾਂ ਨੂੰ ਆਪਦਾ ਬੰਦ ਰੱਖਣ, ਕਿ ਕੱਲ੍ਹ ਨੂੰ ਕੋਈ ਸਾਨੂੰ ਕੋਈ ਇਹ ਸੰਘਰਸ਼ ਕੋਈ ਹੋਰ ਨਾ ਅੱਗੇ ਵਿੱਢਣਾ ਪੈ ਜੇ, ਕੋਈ ਸੰਘਰਸ਼ ਜ਼ਿਆਦਾ ਤੇਜ਼ ਕਰਨਾ ਪੈ ਜੇ। ਕਿਉਂਕਿ ਇਹ ਜਿਹੜੀ ਜਥੇਬੰਦੀ ਆ, ਜਾਬਤੇ ਵਾਲੀ ਜਥੇਬੰਦੀ ਆ, ਇਸ ਨੂੰ ਇਹੀ ਵਾਰ-ਵਾਰ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਵੀ ਜਿਹੜਾ ਆਪਦੇ ਫਾਸਟੈਗ ਨੇ ਉਹ ਬੰਦ ਰੱਖਣ, ਵੀ ਇਹਦੇ ਬੰਦ 'ਚ ਹੀ ਫਾਇਦਾ ਹੁੰਦਾ ਜਿੰਨਾ ਚਿਰ ਸਾਡੇ, ਕਿਉਂਕਿ ਜਿੰਨਾ ਸਾਡਾ ਮੋਰਚੇ ਚੱਲ ਰਹੇ ਦਿੱਲੀ ਵਿਖੇ ਵੀ ਉਰੇ ਵੀ, ਕਿਉਂਕਿ ਜਿੰਨਾ ਚਿਰ ਸਾਡਾ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਅਸੀਂ ਓਨਾ ਚਿਰ ਇਹ ਸੰਘਰਸ਼ ਸਾਡਾ ਇੱਥੇ ਵੀ ਐਵੇਂ ਚੱਲਣਗੇ, ਦਿੱਲੀ ਵੀ ਚੱਲਣਗੇ ਸ਼ਾਂਤਮਈ ਨਾਲ। ਪਰ ਅਸੀਂ ਇਹਨਾਂ ਨੂੰ ਵਾਰ-ਵਾਰ ਇਹੀ ਕਹਿੰਦੇ ਵੀ ਉਹਦੇ ਨੂੰ ਇਹਨੂੰ ਬੰਦ ਰੱਖਣਾ।
ਵੀ ਸਾਨੂੰ ਕੋਈ ਹੋਰ ਸੰਘਰਸ਼ ਅੱਗੇ ਤੇਜ਼ ਨਾ ਕਰਨਾ ਪਵੇ।
ਹਾਂਜੀ, ਅਸੀਂ ਉੱਥੇ ਲੱਗ ਗਏ ਜੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪ੍ਰਧਾਨ ਬਰਨਾਲਾ ਬਲੌਰ ਛੰਨਾ, ਬੀਕੇਯੂ ਉਗਰਾਹਾਂ ਵੱਲੋਂ ਜੋ ਪੰਜਾਬ ਦੇ ਵਿੱਚ ਲਗਾਤਾਰ 3 ਮਹੀਨਿਆਂ ਤੋਂ ਮੋਰਚੇ ਚੱਲ ਰਹੇ ਨੇ, ਚਾਹੇ ਉਹ ਮੌਲਾਂ ਦੇ ਮੂਹਰੇ ਹੈ, ਚਾਹੇ ਟੋਲ ਪਲਾਜ਼ਿਆਂ ਦੇ ਹੈ, ਚਾਹੇ ਭਾਜਪਾ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਹੈ, ਸ਼ਾਂਤਮਈ ਸਾਡੇ ਮੋਰਚੇ ਚੱਲ ਰਹੇ ਨੇ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਲੰਬੇ ਸਮੇਂ ਤੋਂ ਪੁਰਾਣਾ ਤਜਰਬਾ ਹੈ ਘੋਲਾਂ ਦਾ, ਪਹਿਲਾਂ ਵੱਡੇ ਘੋਲ ਜਿੱਤੇ ਹੈ। ਉਹ ਸ਼ਾਂਤਮਈ ਦੇ ਨਾਲ ਟੇਬਲ ਤੇ ਬਹਿ ਕੇ ਸਾਡੇ ਆਗੂਆਂ ਨੇ ਲੋਕਾਂ ਦੇ ਸ਼ਾਂਤਮਈ ਤਰੀਕੇ ਦੇ ਨਾਲ ਜਥੇਬੰਦੀ ਅੱਗੇ ਵਧ ਰਹੀ ਹੈ। ਇਸ ਕਰਕੇ ਸਾਡਾ ਮੋਰਚਾ ਦਿੱਲੀ 'ਚ ਵੀ ਚੱਲ ਰਿਹਾ ਹੈ, ਉੱਥੇ ਵੀ ਸਾਡਾ ਸ਼ਾਂਤਮਈ ਹੈ। ਜਿਹੜਾ ਸਾਡਾ ਪੰਜਾਬ ਦੇ ਵਿੱਚ ਹੈ ਉਹ ਵੀ ਸਾਡਾ ਸ਼ਾਂਤਮਈ ਹੈ। ਸਾਡੀ ਕੋਈ ਹੁੱਲੜਬਾਜ਼ੀ ਵਾਲੀ ਗੱਲ ਕੋਈ ਨਹੀਂ ਹੋਊਗੀ, ਚਾਹੇ ਉਹ ਅਸੀਂ ਟੋਲ ਪਲਾਜ਼ੇ ਤੇ ਹੈ, ਚਾਹੇ ਕਿਸੇ ਦੇ ਘਰ ਮੂਹਰੇ ਬੈਠੇ ਹਾਂ, ਚਾਹੇ ਅਸੀਂ ਮੌਲ ਮੂਹਰੇ ਬੈਠੇ ਹਾਂ। ਜਿਹੜੀ ਗੱਲ ਹੁੱਲੜਬਾਜ਼ੀ ਵਾਲੀ ਆ ਵੀ ਤਾਰਾਂ ਪੱਟ ਦਿਓ, ਟਾਵਰ ਨੂੰ ਅੱਗ ਲਾ ਦਿਓ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਕੋਈ ਨੀਤੀ ਨਹੀਂ, ਕੋਈ ਪਾਲਿਸੀ ਨਹੀਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਪਾਲਿਸੀ ਇਹ ਹੈ ਵੀ ਜਿਹੜੇ ਧਨਾਢ ਕੰਪਨੀਆਂ ਦੇ, ਜਿਵੇਂ ਰਿਲਾਇੰਸ ਦਾ ਕੋਈ ਪੈਟਰੋਲ ਪੰਪ ਆ ਜਾਂ ਸਿਮ ਨੇ, ਉਹਦਾ ਬਾਈਕਾਟ ਕਰੋ, ਉਹਦੇ ਮੌਲਾਂ ਦਾ ਬਾਈਕਾਟ ਕਰੋ, ਤਾਂ ਜੇ ਇਹਨਾਂ ਕੰਪਨੀਆਂ ਨੂੰ ਪਤਾ ਲੱਗ ਸਕੇ ਹੁੱਲੜਬਾਜ਼ੀ ਨਾਲ ਨਾ ਕੋਈ ਘੋਲ ਜਿੱਤ ਜਾਂਦੇ ਹੁੰਦੇ ਆ, ਨਾ ਕੋਈ ਜੰਗਾਂ ਜਿੱਤ ਜਾਂਦੀਆਂ ਹੁੰਦੀਆਂ ਨੇ। ਇਸ ਕਰਕੇ ਅਸੀਂ ਸੱਦਾ ਦਿੰਦੇ ਹਾਂ ਸਮੁੱਚੇ ਲੋਕਾਂ ਨੂੰ। ਅਸੀਂ ਮੀਡੀਆ ਵਾਲੇ ਵੀਰਾਂ ਦਾ, ਪੱਤਰਕਾਰਾਂ ਦਾ ਧੰਨਵਾਦ ਕਰਦੇ ਹਾਂ। ਉਹਨਾਂ ਦੇ ਮਾਧਿਅਮ ਰਾਹੀਂ, ਚੈਨਲ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਹੁੱਲੜਬਾਜ਼ੀਆਂ ਤੋਂ ਬਚ ਕੇ ਰਹਿਣਾ। ਜੇ ਕੋਈ ਹੁੱਲੜਬਾਜ਼ ਬੰਦਾ ਇਹੋ ਜਿਹੀ ਕੋਈ ਬਿਆਨਬਾਜ਼ੀ ਦਿੰਦਾ, ਉਹਨੂੰ ਦੱਬ ਲਓ, ਉਹਨੂੰ ਸਾਡੇ ਨਾਲ ਸੂਚਿਤ ਕਰੋ। ਇਹੋ ਜਿਹੇ ਲੋਕਾਂ ਤੋਂ ਬਚੋ, ਹੁੱਲੜਬਾਜ਼ੀਆਂ ਤੋਂ। ਆਪਣਾ ਸ਼ਾਂਤਮਈ ਧਰਨਾ ਹਮੇਸ਼ਾ ਹੀ ਚੱਲੂਗਾ, ਜੰਗ ਜਾਰੀ ਰਹੂ ਜਿੰਨਾ ਚਿਰ ਆਰਡੀਨੈਂਸ ਰੱਦ ਨਹੀਂ ਹੁੰਦੀ।